ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਸਵੇਰ ਦਾ ਗਾ, ਪੌਣੇ ਅੱਠ ਹੋ ਚੁੱਕੇ ਨੇਗੇ, ਪੌਣੇ ਅੱਠ ਹੋ ਚੁੱਕੇ ਨੇਗੇ। ਬਹੁਤ ਸਾਰੇ ਆਪਾਂ ਨੇ ਕੰਮ ਕਰ ਲਏ ਨੇ, ਬਹੁਤ ਸਾਰੇ ਰਹਿੰਦੇ ਨੇਗੇ। ਤੇ ਮੇਰੇ ਪਾਏ ਹੋਏ ਨੇ ਜੀ ਮਸ਼ੀਨ ਦੇ ਵਿੱਚ ਕੱਪੜੇ। ਹੁਣ ਕੱਢਦੇ ਹਾਂ ਆਪਾਂ ਜੀ ਕੱਪੜਿਆਂ ਦਾ ਪਾਣੀ। ਹੁਣ ਸਾਰਿਆਂ ਨੂੰ ਸੁਨੇਹਾ ਧੋਣੇ ਪਿਆ ਕਰਨਗੇ ਕੱਪੜੇ। ਇੱਕ ਤਾਂ ਹੁਣ ਪਰਾਲੀ ਦਾ ਧੂੰਆਂ ਆਇਆ ਕਰੂ, ਇੱਕ ਸੁੱਕਿਆ ਨਹੀਂ ਕਰਨੇ, ਦਿਨ ਛੋਟੇ ਹੋ ਜਾ ਕਰਨਗੇ। ਤੇ ਸਾਰਿਆਂ ਨੂੰ ਸੁਨੇਹਾ ਕੱਪੜੇ ਧੋਣੇ ਪਿਆ ਕਰਨਗੇ ਮਸ਼ੀਨ ਦੇ ਵਿੱਚ ਹੀ। ਪਾਣੀ ਕੱਢਾਂਗੇ ਆਪਾਂ। ਹੌਲੀ ਹੌਲੀ ਨਿਕਲ ਜੋ ਘੱਟ ਪਾਈਪ ਕਰਕੇ ਪਾਣੀ। ਸਵੇਰੇ ਕੇਰਾਂ ਗੋਹਾ ਸਿੱਟਤਾ ਸੀਗਾ, ਹੁਣ ਨਾ ਮੱਝਾਂ ਪਰਾਂ ਬੰਨੀਆਂ ਤੋਂ ਫੇਰ ਦੁਬਾਰਾ ਝਾੜੂ ਲਗਾ ਦਾਂਗੇ। ਖੋਲੀਆਂ ਖਾਲੀਆਂ ਮੈਂ ਸੰਭਰਤੀਆਂ ਸਵੇਰੀ, ਤੇ ਕੱਖ ਨਾ ਸੁਨੇਹਾ ਖਾ ਲੈਂਦੀਆਂ ਨੇ ਹੁਣ। ਤੇ ਧਾਰਾਂ ਵੇਲੇ ਸਾਰੀਆਂ ਨੂੰ ਦਾਣਾ ਪੈ ਜਾਂਦਾ, ਜਦੋਂ ਖਾ ਲੈਂਦੇ ਨੇ। ਬਾਕੀ ਫਿਰ ਜਦੋਂ ਸਵਾਹ ਕਰ ਲੈਂਦੀਆਂ ਨੇ, ਕੱਖ ਖਾ ਲੈਂਦੀਆਂ ਨੇ, ਫਿਰ ਮੈਂ ਖੁਰਲੀਆਂ ਉਰੀ ਸੰਭਰ ਦਾਂਗੀ ਧਾਰਾਂ ਚੋਣ ਸਾਰ। ਫਿਰ ਧਾਰਾਂ ਚੋਣ ਚੋਣ ਉਹ ਜਿਹੜੇ ਕੱਖ ਹੁੰਦੇ ਨੇ ਖਾ ਲੈਂਦੀਆਂ ਨੇ। ਰਾਤ ਨੂੰ ਖੁਰਲੀ ਤੇ ਹੁੰਦੇ ਨੇ, ਖੁਰਲੀ ਤੇ ਰੱਜ ਲੈਂਦੀਆਂ ਨੇ। ਜਿਹੜੇ ਮਾੜੇ ਮੋਟੇ ਰਹਿ ਜਾਂਦੇ ਨੇ ਉਹ ਮੈਂ ਧਾਰ ਚੋ ਲੈਣੀ ਦਾਣਾ ਪਾ ਕੇ। ਤੇ ਕੱਲ ਕਮਰਾ ਝਾੜਨਾ ਜੀ, ਕੱਲ ਨਹੀਂ ਝਾੜਿਆ ਗਿਆ, ਅੱਜ ਦੇਖਦੀ ਹਾਂ। ਤੇ ਆਹ ਕਮਰਾ ਰਹਿ ਗਿਆ ਆਪਣਾ ਬੈੱਡ ਵਾਲਾ, ਏਸੀ ਵਾਲਾ। ਦੇਖਦੇ ਕੀ ਕੁਛ ਬਣੇਗਾ ਇੱਥੇ। ਇੱਕ ਤਾਂ ਦਰਵਾਜ਼ੇ ਵਾਲਾ ਪੱਖਾ ਸਾਫ਼ ਰਹਿੰਦਾ, ਇੱਕ ਆਹ ਪੱਖਾ ਸਾਫ਼ ਰਹਿੰਦਾ, ਇੱਕ ਆਹ ਕਮਰਾ ਰਹਿੰਦਾ, ਇੱਕ ਉੱਪਰੋਂ ਚੁਬਾਰਾ ਰਹਿੰਦਾ, ਹੋਰ ਸਾਰਾ ਘਰ ਆਪਣਾ ਹੋ ਗਿਆ। ਕੱਲ ਬਸ ਘੋਲ ਕਰਕੇ ਕੁਛ ਬੀਬੀ ਕਹਿੰਦੀ ਆਮਣੀ ਆਊ, ਆਮਣੀ ਕਾਹਲੀ ਨਾਲ ਉਧਰੋਂ ਹੀ ਮੁੜ ਗਈ, ਇੱਧਰ ਆਈ ਨਹੀਂ ਹੈਗੀ। ਤੇ ਨਹੀਂ ਤਾਂ ਪਤਾ ਨਹੀਂ ਮੈਂ ਬਿੱਡ ਲਾ ਹੀ ਲੈਂਦੀ। ਮੈਨੂੰ ਐ ਹੋ ਗਿਆ ਮੈਂ ਖਿੰਡਣ ਖੰਡਾਉਣ ਨਾ ਤੇ ਮੈਂ ਕਰ ਲਾਂ। ਦੇਖਦੇ ਹਾਂ ਕੱਪੜੇ ਧੋ ਕੇ ਵੀ ਕਿਵੇਂ ਬਣੂਗੀ ਗੱਲ ਕਹਾਣੀ ਹਨਾ ਆਪਣੇ ਦੀ। ਲੋ ਜੀ, ਕੱਲ ਬਾਅਦ ਆ ਸਾਫ਼ ਕਰਤਾ, ਅੱਜ ਬੱਟਾ ਪਾ ਕੇ ਵੀ ਲੱਗ ਜਾਣਗੇ।
ਬਸ। ਤੈਨੂੰ ਕੀ ਪਤਾ ਵੀ ਅੱਜ ਲੱਗ ਜਾਣਗੇ ਵੀ?
<laughs> ਵੀ ਲਿਆਂਦੇ,
ਕੀ ਪਤਾ ਅੱਜ ਬੱਟਾ ਹੀ ਪੈਣ ਕੱਲੀਆਂ।
ਵੀ ਲਿਆਂਦੇ,
ਬੀਜ ਲਿਆਂਦੇ ਕਿਹੜਾ ਪਤਾ ਹੀ ਨਹੀਂ ਸਕਦੇ ਘਰੇ, ਉਹ ਵੀ ਖਰਾਬ ਹੁੰਦੇ ਨੇ।
ਲੱਗ ਹੀ ਜਾਊ ਹੁਣ ਤਾਂ। ਸੈਂਤ ਆ ਹੀ ਗਈ, ਸੈਂਤ ਦਾ ਨਾਲ ਬਣਦਾ ਕੋਈ ਵੀ ਕੰਮ ਹਨਾ ਵੀ ਬੀਬੀ।
ਸੈਂਤ ਨਾਲ ਬਣਦਾ। ਉਹ ਕਿਆਰੀ ਕਰਤੀ ਜੀ ਧਨੀਏ ਦੀ। ਹਾਂ, ਕਿਆਰੀ ਕਰਤੀ ਹੈਗੀ ਆਪਾਂ ਪਾਲਕ ਦੀ। ਇੱਧਰ ਮੇਥੀ ਹੋ ਵੱਡੀ ਕਿਆਰੀ ਕਰਾਂਗੇ ਪਾਲਕ ਦੀ, ਉਹਦੀ ਮੇਥਿਆਂ ਦੀ। ਆ ਛੋਟੀ ਜਿਹੀ ਕਿਆਰੀ ਪਾਲਕ ਤੋਂ ਹੀ ਹੋ ਜਾਂਦਾ। ਪਾਲਕ ਦੀ ਛੋਟੀ ਕਿਆਰੀ ਹੈ ਸਾਰੀਆਂ ਕਿਆਰੀਆਂ ਨਾਲ। ਮੇਥੀ ਬੀਜਾਂਗੇ, ਮੇਥੀ ਦੀ ਵੀ ਭਾਜੀ ਬਹੁਤ ਵਧੀਆ ਬਣਦੀ ਹੁੰਦੀ ਹੈ ਮੇਥਿਆਂ ਦੀ। ਹਾਲੋਂ ਅਹ ਭੈਣਾਂ ਇਸ ਸਾਲ ਕਹਿੰਦੇ ਨੇ ਹਾਲੋਂ ਕੀ ਹੁੰਦੀ ਆ? ਹਾਲੋਂ ਵੀ ਇੱਕ ਸਬਜ਼ੀ ਹੁੰਦੀ ਹੈ ਜੀ, ਮੇਥਿਆਂ ਵਾਂਗੂ ਕੱਖ ਹੁੰਦੇ ਨੇ।
ਹਾਲੋਂ ਇੱਕ ਕੱਖ ਹੁੰਦੇ ਨੇ। ਹੂੰ, ਡੰਗਰਾਂ ਦੇ ਖਾਣ ਵਾਲੇ ਮੇਥੇ ਵੀ ਕੱਖ ਹੀ ਹੁੰਦੇ ਨੇ।
ਮੇਥੇ ਪਾਲਕ ਇਹ ਵੀ ਕੱਖ ਹੀ ਹੁੰਦੇ ਨੇ,
ਹਾਂ,
ਸਾਰਾ ਕੁਝ ਕੱਖ ਹੀ ਹੁੰਦੇ ਨੇ।
ਇੱਕ ਸਰੋਂ ਹੁੰਦੀ ਆ, ਉਹਦਾ ਕੀ ਬਣਦਾ?
ਸਰੋਂ ਵੀ ਕੱਖ ਹੀ ਹੁੰਦਾ। ਸਿਆਲੋ ਸਿਆਲ ਬੰਦਾ ਕੱਖ ਖਾਈ ਜਾਂਦਾ ਹਨਾ। ਹੁਣ ਤਾਂ ਹੈ
ਗਮਾਰਾ ਗਮਾਰਾ ਕੀ ਹੁੰਦਾ?
ਗਮਾਰਾ ਬੋਤਾ ਬੋਤਿਆਂ ਦਾ ਖਾਈਆ
ਬੋਤਿਆਂ ਦਾ ਖਾਜਾ। ਖਾਈਆ ਨਹੀਂ ਖਾਜਾ,
ਖਾਜਾ ਲਾ ਲਾ, ਬੋਤਿਆਂ ਦਾ ਖਾਜਾ ਲਾ ਲਾ।
ਖੁਸ਼ ਹੋ ਹੋ ਖਾਂਦੇ ਨੇ ਉਹਨੂੰ।
ਹਾਂ, ਕੱਲ ਭਾਈ ਦਿੰਦਾ ਸੀ, ਮੈਂ ਕਿਹਾ ਨਾ ਭਾਈ ਲੈਣਾ ਨੀ, ਚੀਰਨਾ ਔਖਾ ਗਾ। ਤੇ ਖਜੂਰ ਬਹੁਤ ਸੋਹਣੀ ਹੋ ਗਈ ਹਨਾ। ਇਹ ਇਹ ਵਿਚਾਲੇ ਤਾਂ ਨਹੀਂ ਆਊਗੀ ਘਰ ਘੁਰ ਪਾਉਣ ਵੇਲੇ ਆ ਖਜੂਰ?
ਬੋਤਿਆਂ ਦਾ ਖਾਜਾ ਆਊਗੀ ਉਰੇ ਤਾਂ ਆਊ ਭਾਹਾਂਗੀ, ਇੱਥੇ ਕੁਛ ਨਹੀਂ ਬਚਦਾ।
ਇਹ ਪੱਟੀ ਜਾਊ ਜੇ ਜੜੋਂ ਪੱਟਣ।
ਮੈਨੂੰ ਤਾਂ ਲੱਗਦਾ ਉਹ ਬਣਾ ਵੱਟੇ ਜਾਣ ਆਪਣੇ, ਗਲਤ ਲੱਗ ਗਿਆ।
ਇੱਧਰ ਆਊ ਕੋਠੀ
ਹੋਰ ਹੁਣ ਆਹ ਤਾਂ ਹੋਵੇ ਯਾਰ ਇੱਥੇ ਆਊਗੀ। ਮੈਨੂੰ ਤਾਂ ਲੱਗਦਾ ਬੂਟੇ ਪੱਟੇ ਜਾਣਗੇ ਆਪਣੇ,
ਫੇਰ। ਹੁਣ ਅੰਬ ਤਾਂ ਪੱਟ ਕੇ ਲੱਗ ਜੂ ਪਰਾਂ,
ਗਲਤ ਲੱਗ ਗਲਤ ਲੱਗ ਗਿਆ।
ਹੋਰ ਅੰਬ ਗਲਤ ਲਾਤਾ ਹਨਾ।
ਹੂੰ
ਕਰੋ ਭੈਣਾ ਅਰਦਾਸ ਸਾਡੀ ਸੈਂਤ ਛੇਤੀ ਆ ਜੇ, ਜਿਵੇਂ ਸਬਜ਼ੀ ਦੀ ਸੈਂਤ ਆਈ ਉਵੇਂ ਸਾਡੇ ਮਕਾਨ ਦੀ ਸੈਂਤ ਆ ਜੇ ਨਵੇਂ ਦੀ। ਪਾ ਲਓ ਵੱਟਾਂ, ਮਾਤਾ ਬੁਰਸ਼ ਕਰੀ ਜਾਂਦੀ ਆ।
ਹੈ
ਬਾੜੀ ਲਾਉਣੀ ਆ, ਤੁਸੀਂ ਤਾਂ ਨਹੀਂ ਲਾਈ।
ਆ ਬਾੜੀ ਲਾਉਣੀ ਆ ਤਾਂ ਮੇਰੇ ਲਾਏ ਚ ਪੈ ਗਈ। ਕਹਿੰਦੀ ਮੇਰੀ ਵੀਡੀਓ ਬਣਾ ਦੇ, ਮੈਨੂੰ ਐ ਹੋ ਜੂ ਵੀ ਬਾੜੀ ਲਾਤੀ।
ਦੇਖ ਲੈ ਗੱਲਾਂ ਦੇਖ ਲੈ। ਨਾ ਮੈਂ ਤੜਕੇ ਦੀ ਨਾਲ ਮਰੀ ਜਾਂਦੀ ਆ।
ਇਹਦਾ ਮੇਰੇ ਲਾਏ ਹੋਏ ਚ ਬਹਿ ਗਈ, ਕਹਿੰਦੀ ਕਿ ਮੇਰੀ ਵੀਡੀਓ ਬਣਾ ਦੇ।
ਲੋ ਜੀ, ਇੱਥੇ ਬੀ ਮੁੱਕ ਗਿਆ। ਆਓ ਕਿਆਰੀ ਚ ਕੀ ਲਾਉਣਾ?
ਪਹਿਲਾਂ ਧਨੀਆ ਲਾ ਸਾਰਾ।
ਧਨੀਆ ਬੀਬੀ ਦਾ ਤੇਰਾ ਉਹ ਬੀਜ ਆ ਜਿਹੜਾ ਤੇ ਉਹ ਤਾਂ ਲੱਗ
ਐ ਐ ਚ ਮੇਥੀ ਖੜ ਜਾ, ਮੈਂ ਚ ਉਹ ਲਾਉਣੇ ਆ ਵੀ ਹੋਰ ਤੂੰ ਉਹ ਧਨੀਆ ਭਾਲ ਲਿਆ ਨੇ।
ਕੀ ਧਨੀਆ ਪਾਲਕ ਲਿਆ।
ਹਾਂ,
ਲੋ ਜੀ, ਉਹ 'ਚ ਤਾਂ ਮੈਂ ਲਾਤਾ ਪਾਲਕ, ਇਹ ਚ ਲਾਤਾ ਧਨੀਆ। ਧਨੀਆ ਥੋੜਾ ਰਹਿ ਗਿਆ, ਬੱਟਿਆ ਚੱਕੂਗੀ।
ਉਹ ਲਿਫਾਫਾ ਵਿੱਚ ਕੇ ਖੜਦਾ ਚੱਕ ਉਹਨੂੰ।
ਕਿਆਰੀ ਵੱਡੀ ਹੋ ਗਈ ਧਨੀਏ ਦੀ, ਵੀ ਥੋੜਾ ਸੀ ਭਾਲ ਦਿਆਂ ਪਿਆ ਹੈਗਾ ਘਰ ਦਾ ਧਨੀਆ।
ਮੇਥੇ ਕੇ ਚ ਲਾਵਾਂਗੇ ਇਹ ਚ?
ਇਹ ਚ।
ਇਹਦੇ ਵੀ ਲੰਮੇ ਖੁੱਡ।
ਲੰਮੇ ਚਾਹੇ ਟੇਢੇ, ਕਿਵੇਂ ਮਰਜ਼ੀ, ਮੈਂ ਲੰਮੇ ਰਮਾਵਾਂਗੇ ਤਾਂ ਉੱਧਰ।
ਲੋ ਜੀ, ਬਾੜੀ ਆਪਣੀ ਲੱਗ ਗਈ ਆ ਰਲ ਮਿਲ ਕੇ ਹਨਾ। ਅੱਜ ਇੱਕ ਸਿਹਤ ਡਾਊਨ ਹੋਈ ਪਈ ਹੈਗੀ, ਬਿਮਾਰ ਹੋਏ ਪਿਆਂਗੇ, ਜਮੀ ਸਰੀਰ 'ਚ ਪਰਾਲਾ ਨਹੀਂ ਹੈਗਾ। ਤੇ ਆਹ ਚੱਕ ਲਿਆਂਦਾ ਬੀਬੀ ਨੇ ਮੰਜਾ ਜਿਹੜਾ ਟੁੱਟ ਗਿਆ ਸੀ, ਹੁਣ ਬਣਵਾਇਆ ਵਰਕ ਸਾਹਿਬ ਵਾਲਿਆਂ ਨੇ ਬਣਾਇਆ ਤੇ ਮਹੀਨੇ ਦਾ ਪਿਆ, ਬਸ ਬਿਮਾਰ ਹੋ ਗਏ ਸੱਸ ਨੂੰ ਹਾਂ, ਮੁੜ ਕੇ ਜਾਇਆ ਹੀ ਨਹੀਂ ਗਿਆ। ਕੱਪੜੇ ਸੁੱਕੇ ਪਏ ਨੇਗੇ, ਬਾੜੀ ਲਾ ਕੇ ਹਟਿਆਂਗੇ, ਦਮ ਲੈ ਕੇ ਹਟਿਆ, ਦਮ ਕੀ ਮੰਜੇ ਤੇ ਪਿਆ। ਅੱਜ ਤਾਂ ਪੋਚੇ ਪੁੱਚੇ ਵੀ ਨਹੀਂ ਲੱਗੇ ਹੈਗੇ ਸਾਥੋਂ। ਆ ਬੀਬੀ ਗੋਲੇ ਗੁੱਪੇ ਕਰਨ ਲੱਗ ਗਈ, ਟਿੰਡ ਫੌੜੀ ਬੈਠੀ ਬੈਠੀ ਨੂੰ ਚੱਕ ਕੇ ਮੰਜਾ ਕੰਮ ਛੇੜ ਲਿਆ।
ਇਹ ਹੁਣ ਬੋਲ ਨਾ, ਇਹਨੂੰ ਕਿਹੜਾ ਚੜੂ ਰੰਗ?
ਇਹ ਰੰਗਿਆ ਤਾਂ ਹੈ ਨਹੀਂ ਆਪਾਂ ਨੇ ਹਨਾ? ਇਹ ਤਾਂ ਮੁੱਲ ਦਾ ਹੈਗਾ, ਮੁੱਲ ਦੇ ਜਿਹੜੇ ਰੰਗੇ ਰੰਗਾਏ ਸੂਤ ਜੇ ਹੁੰਦੇ ਨੇ। ਬੀਬੀ ਕਰਦੀ ਹੈ ਜੀ ਗੋਲੇ। ਸਰੀਰ ਹੈ ਨਹੀਂ, ਡਾਊਨ ਹੋਇਆ ਪਿਆ ਦੋਨਾਂ ਦਾ ਹੀ। ਦੌਣ ਦੂਣ ਧੋ ਕੇ ਸਾਹਮਣੇ ਕੁੰਡੀਆਂ ਵੀ ਐ ਚੀਤੀਆਂ ਹਨਾ,
ਨਹੀਂ ਤੇ ਹੋਣਗੇ ਮੇਰੇ ਹਿਸਾਬ।
ਇਹ ਚ ਹੋਣਗੀਆਂ, ਆਹ ਗੋਲੇ ਚ, ਇਹਨਾਂ ਚ ਹੋਣਗੀਆਂ। ਇੱਕ ਮੈਂ ਦਸਤਾਨੇ ਲਿਆਈ ਤੇ ਬੀਬੀ, ਉਹ ਹੁਣ ਕੰਮ ਆਉਣਗੇ, ਬਾਥਰੂਮ ਸਾਫ਼ ਕਰਨੇ ਨੇ। ਇਹ ਜੀ ਤੀ ਹਨਾ। ਹਜੇ ਤਾਂ ਅੱਜ ਸਿਰ ਵੀ ਨੀ ਵਾਹਿਆ ਹੈਗਾ। ਪਹਿਲਾਂ ਕੰਮ ਕਰਕੇ ਬਾੜੀ ਲਵਾਉਣ ਲੱਗ ਗਈ, ਜਿਹੇ ਸਰਦਾਰ ਜੀ ਨਾਲ ਮਾੜਾ ਮੋਟਾ ਹੱਥ ਪੱਲਾ ਮਰਵਾਈ ਜਾ ਹਨਾ, ਫਿਰ ਉਹ ਲੱਗੇ ਰਹਿੰਦੇ ਨੇ, ਉਹਨਾਂ ਨੂੰ ਐ ਹੋ ਜਾਂਦਾ ਜਾਂ ਤਾਂ ਬੀਬੀ ਲੱਗੇ ਨਾਲ ਜਾਂ ਮੈਂ ਲੱਗਾ। ਚਾਰ ਰਲ ਮਿਲ ਕੇ ਲੱਗ ਗਈ ਆ ਬਾੜੀ। ਦੋ ਦਿਨਾਂ ਤੋਂ ਗੁੱਡੀ ਗਈ ਹੈ ਕਿ ਇੱਕ ਦਿਨ ਗੁੱਡਿਆਗਾ ਸਾਰਾ ਹੈ।
ਥੋੜਾ ਤਾਂ ਹੀ ਰਹਿੰਦਾ ਸੂਤ, ਥੋੜਾ ਤਾਂ ਹੀ ਰਹਿੰਦਾ। ਉਹ ਮੰਜਾ ਤਾਂ ਖਾਸਾ ਸੀ ਨਾ।
ਥੋੜਾ ਜਿਹਾ ਗੋਲਾ ਲਿਆਵਾਂਗੇ। ਹਾਂ, ਗੋ ਇਹ ਹਵਾ ਹੈ ਮੰਜਾ ਸੋਟ ਹੈਗਾ, ਉਹ ਚੌੜਾ ਵੀ ਜ਼ਿਆਦੇ ਸੀ।
ਹਾਂ, ਲੰਬਾ ਸੀ ਉਹ, ਸਿੱਧਾ ਵੀ ਸੀ।
ਹਾਂ, ਤੇ ਬਾਕੀ ਪਹਿਲਾਂ ਤਾਂ ਕੰਮ ਲੱਗੇ ਰਹੇ, ਫਿਰ ਉਹ ਲਾਉਣ ਲੱਗ ਗਏ ਬਾੜੀ, ਫਿਰ ਬੀਬੀ ਮੰਜਾ ਚੱਕ ਲਈ, ਹੁਣ ਬੀਬੀ ਗੋਲੇ ਲੱਗ ਗਈ ਕਰਨ। ਮੈਂ ਹੁਣ ਦਵਾਈ ਲੈਤੀ ਹੈ, ਦੇਖਦੇ ਉਪਰਾਲਾ ਜਾ ਆ ਗਿਆ, ਮੈਂ ਵੀ ਕਰਾਉਣੀ ਆ ਨਾਲ ਕੋਈ ਕੰਮ ਧੰਦਾ। ਸਬਜ਼ੀ ਅੱਜ ਚਟਣੀ ਵੀ ਬਣਾ ਲਾਂਗੇ ਵੀ ਫਿਰ,
ਦੇਖ ਲਾ
ਹੋਰ ਹੁਣ ਚਟਣੀ ਬਣਾ ਲਾਂਗੇ ਹਨਾ। ਸਬਜ਼ੀ ਹੁਣ ਜੀ ਅੱਕਿਆ ਪਿਆ ਵਾ। ਚਿੱਬੜ ਲੈਤੇ ਸੀ ਕੱਲ ਅਸੀਂ ਭਾਈ ਤੋਂ, ਤੇ ਚਿੱਬੜਾਂ ਦੀ ਚਟਣੀ, ਅਦਰਕ, ਸਵੇਰੇ ਹੋਰ ਕੁਛ ਬਣਾ ਲਾਂਗੇ ਹਨਾ। ਲੱਸੀ ਦਹੀਂ ਨਾਲ ਤੇ ਚਟਣੀ ਵੀ ਵਧੀਆ ਲੱਗਦੀ ਹੈ ਸਵੇਰੇ।
ਰਾਤ ਨੂੰ ਉਧਰ ਕੁੱਟੀ, ਇੰਨੀ ਖੇਚਲਾ ਕਰਕੇ ਚਟਨੀ ਕੁੱਟੀ ਬਹਿ ਕੇ ਵਿਹੜੇ ਤੇ, ਨਾਲੇ ਅੱਖ 'ਚ ਪੈ ਗਈਆਂ ਮਿਰਚਾਂ ਰਗੜਦੀ ਦੇ।
ਹਾਂ,
ਜਦੋਂ ਰਗੜ ਰੁਗੜ ਕੇ ਤੜਕ ਤੁੜਕ ਲਈ, ਉਹ ਦੇਖਿਆ ਕੋਈ ਚਿੱਬੜ ਕੌੜਾ ਪੈ ਗਿਆ, ਸਾਰੀ ਡੋਲ ਜਮੀ ਘਿਓ ਵਰਗੀ।
ਹਾਏ, ਖਾ ਕੇ ਨਹੀਂ ਦੇਖੇ ਚਿੱਬੜ ਹਨਾ,
ਹੋਰ ਕਹਿੰਦਾ ਦੇਖਦੇ ਹੋ ਭਾਈ, ਨਾਲੇ ਫਿਰ ਵੀ ਪਤਾ ਨਹੀਂ ਲੱਗਿਆ ਕੋਈ।
ਖਾ ਕੇ ਨਹੀਂ ਦੇਖੇ
ਸਾਰੀ ਡੋਲੀ ਹੋ ਅੱਜ ਕੱਲ੍ਹ ਦੀ ਤਾਂ ਪਈ ਤੇ ਰਸੋਈ 'ਚ ਬੜੀ ਨੀ ਸੋਹਣੀ ਵਾਸਨਾ ਆਵੇ। ਤੇ ਹੋਰ
ਚਿੱਬੜਾਂ ਦੀ ਚਟਣੀ, ਜੀ ਕਰਦਾਗਾ ਹਨਾ।
ਚਿੱਬੜ ਤਾਂ ਇੰਨਾ ਗੁਣਾਕਾਰੀ ਹੈ ਇਹ, ਇਹਦੇ ਗੁਣ ਤਾਂ ਕਹਿੰਦੇ ਜਿੰਨਾ ਗਾਓਗੇ ਕਹਿੰਦੇ ਓਨੀ ਫਾਇਦੇ ਨੇ, ਜਿੰਨੇ ਖਾਓਗੇ। ਤਰਬੂਜ ਖਰਬੂਜੇ ਜਿ ਖਰਬੂਜਾ ਐਡਾ ਵੱਡਾ ਹੁੰਦਾ, ਚਿੱਬੜ ਛੋਟਾ ਜਿਹਾ ਹੁੰਦਾ, ਕਹਿੰਦੇ ਓਨੀ ਉਹ ਹੁੰਦੀ ਹੈ ਜੀ ਤਾਕਤ। ਇੱਕ ਚਿੱਬੜ 'ਚ ਇੱਕ ਖਰਬੂਜੇ ਜਿੰਨੀ ਤਾਕਤ ਹੁੰਦੀ ਹੈ ਕਹਿੰਦੇ। ਮੈਂ ਡਾਕਟਰਾਂ ਦੀ ਇੰਟਰਵਿਊ 'ਚ ਸੁਣੀ ਤੀ, ਆਪਾਂ ਸੁਣੀ ਸੁਣਾਈ ਕਹਿਣੇ, ਉਹਨਾਂ ਨੂੰ ਪਤਾ ਹੋਊਗਾ ਹਨਾ, ਡਾਕਟਰ ਇਹਨਾਂ ਨੇ ਕੋਰਸ ਕਰੇ ਹੁੰਦੇ ਨੇਗੇ। ਤੇ ਮੈਂ ਕਿਹਾ ਕਹੇ ਛਾ ਜਿਹੜਾ ਕੋਈ ਸਿਆਣਾ ਗਾ ਉਹ ਫਰਿੱਜ 'ਚ ਚਟਣੀ ਨਾ ਮੁੱਕਣ ਦਿਓ ਚਿੱਬੜਾਂ ਦੀ। ਤੇ ਪਰ ਤਾਂ ਅਸੀਂ ਬਹੁਤ ਖਾਧੀ, ਐਤਕੀ ਘੱਟ ਕੁੱਟੀ ਆ ਚਿੱਬੜਾਂ ਦੀ ਚਟਣੀ। ਤੇ ਕਹਿੰਦੇ ਇਹ ਸਾਰੇ ਵਿਟਾਮਿਨ ਪੂਰੇ ਕਰਦਾ ਗਾ। ਮੈਂ ਕਿਹਾ ਚਲੋ ਖਾ ਕੇ ਦੇਖ ਲੈਣੇ ਹਨਾ, ਕੀ ਹੈ ਵਿਟਾਮਿਨਾਂ ਦੀ ਘਾਟ ਹੋਵੇ। ਹੁਣ ਚਿੱਬੜਾਂ ਦੀ ਚਟਣੀ ਫਰਿੱਜ 'ਚ ਜਮ੍ਹਾਂ ਰੱਖਿਆ ਕਰਾਂਗੇ। ਚਿੱਬੜ ਤਾਂ ਹੁਣ ਹਰ ਵਕਤ ਹੀ ਰਹਿੰਦੇ ਨੇ, ਕਦੋਂ ਮਰਜ਼ੀ ਮੁੱਲ ਲੈ ਲੈ। ਤੇ ਆਪਾਂ ਪਾਉਣਾ ਜੀ ਸਿਰ, ਹੁਣ ਦਵਾਈ ਜੀ ਲੈ ਕੇ ਥੋੜਾ ਜਿਹਾ ਪਰਾਲਾ ਆਇਆ ਨੇ, ਕੈਂਪਰ ਕੁੰਪਰ ਭਰ ਕੇ ਰੱਖਿਆ ਪਾਣੀ ਦਾ, ਨੇ ਕੱਪੜੇ ਕੁੱਪੜੇ ਲਾਉਣੇ ਆ, ਨੇ ਦੇਖ ਦਿਆਂਗੇ ਚਟਣੀ ਦੀ ਤਿਆਰੀ ਕਰ ਦਿਆਂਗੇ। ਤੇ ਬੀਬੀ ਤਾਂ ਲੱਗ ਗਈ ਆ ਗੋਲੇ ਕਰਨ, ਮੈਨੂੰ ਐ ਚ ਬੀਬੀ ਚਟਣੀ ਰਗੜ ਜੇ, ਮੈਂ ਰਗੜਦੀ ਕਰ ਲਾ ਗੋਲੇ। ਇਹ ਵੀ ਲੋ ਜੀ, ਆਪਾਂ ਰਗੜ ਦਿਆਂਗੇ ਚਟਣੀ ਚਿੱਬੜਾਂ ਦੀ। ਤੇ ਇਹ ਚਿੱਬੜ ਅੱਗੇ ਹਨਾ ਆਪਾਂ ਛੋਟੇ ਛੋਟੇ ਹੁੰਦੇ ਝੋਲੀਆਂ ਭਰ ਲਿਆਉਂਦੇ ਖੇਤੋਂ, ਜਦੋਂ ਪਕਾ ਚੁਗਦੇ ਜਾਂ ਨਰਮਾ ਚੁਗਦੇ ਜਾਂ ਖੇਤ ਜਾਂਦੇ ਸੂਏ ਦੀ ਪਟੜੀ ਤੇ, ਸਾਡੇ ਸੂਏ ਤੇ ਖੇਤ ਆ, ਪਟੜੀ ਤੇ ਨਾ ਬਹੁਤ ਬੇਲਾਂ ਹੁੰਦੀਆਂ। ਇੱਧਰ ਨਾਲੇ ਤੇ ਵੀ ਹੈਗੇ ਨੇ ਸਰਦਾਰ ਜੀ ਹੀ ਲਿਆਉਂਦੇ। ਜਿਹੜੀ ਚੀਜ਼ ਆਪਾਂ ਝੋਲੀਆਂ ਭਰ ਭਰ ਕੇ ਖੇਤਾਂ ਚੋਂ ਲਿਆਉਂਦੇ ਸੀ ਹਨਾ, ਆਪਣੀਆਂ ਦਾਦੀਆਂ ਨਾਨੀਆਂ ਉਹਨਾਂ ਨੂੰ ਛਿੱਲ ਕੇ ਉੱਤੋਂ ਹਾਰ ਪਰੋ ਕੇ ਰੱਖਦੀਆਂ ਹਨਾ, ਮਾਲਾ ਜੀ ਪਰੋ ਕੇ ਰੱਖਦੀ ਵੀ ਸਰਦੀਆਂ ਦੇ ਵਿੱਚ ਅਦਰਕ ਪਾ ਕੇ ਚਟਣੀ ਰਗੜੀ ਜਾਊ। ਤੇ ਉਹ ਟਾਈਮ ਨਹੀਂ ਆਉਂਦੇ ਹਨਾ, ਪੁਰਾਣੀਆਂ ਯਾਦਾਂ ਜਦੋਂ ਆਪਾਂ ਚਿੱਬੜਾਂ ਦੀ ਚਟਣੀ ਕੁੱਟਦੇ ਉਦੋਂ ਯਾਦ ਆਉਂਦੀਆਂ ਨੇਗੀਆਂ। ਬਹੁਤ ਸਾਰੀਆਂ ਭੈਣਾਂ ਨੇ ਵੀ ਦੇਖਿਆ ਹੋਣਾ, ਦਾਦੀ ਜਾਂ ਨਾਨੀ ਨੇ ਕਿਸੇ ਨੇ ਵੀ ਮਾਲਾ ਬਣਾਈ ਹੋਊਗੀ ਤੇ ਚਿੱਬੜਾਂ ਦੀ ਅੱਗੇ ਮਾਲਾ ਜੀ ਬਣਾ ਕੇ ਰੱਖ ਲੈਂਦੇ ਛਿੱਲ ਕੇ, ਕੀਲੇ ਤੇ ਐਂ ਟੰਗ ਦਿੰਦੇ, ਧੁੱਪੇ ਸੁੱਕੀ ਜਾਂਦੇ। ਤੇ ਜਿਹੜਾ ਵੀ ਜਿਹਦੇ ਨਾ ਹੁੰਦੇ ਹਨਾ, ਕਹਿ ਦਿੰਦੇ ਨਹੀਂ ਅੱਜ ਚਿੱਬੜ ਨਹੀਂ ਹੈਗੇ, ਥਾਲ ਭਰ ਕੇ ਜਾਂ ਡੋਲੂ ਭਰ ਕੇ ਉਹਨਾਂ ਦੇ ਘਰੇ ਫੜਾ ਆਉਂਦੇ ਵੀ ਸਾਡੇ ਵਾਧੂ ਨੇ। ਅੱਗੇ ਨਰਮੇ ਪਕਾਹਾਂ 'ਚ ਵਾਧੂ ਹੁੰਦੇ, ਹੁਣ ਵੀ ਹੈਗੇ ਨੇ ਸਾਡੇ ਇੱਥੇ, ਹੁਣ ਵੀ ਸਾਡੇ ਖੇਤ ਵਾਧੂ ਨੇ ਸਰਦਾਰ ਜੀ ਹੋਰੀਂ ਲਿਆਉਂਦੇ, ਬਸ ਮੈਂ ਲੈ ਲਈ ਸੀ ਮੁੱਲ ਚਟਣੀ ਨੂੰ। ਤਾਂ ਇੱਥੇ ਖੇਤੋਂ ਲਿਆਂਦੀ ਨਹੀਂ, ਹੈਗੇ ਤਾਂ ਹੈਗੇ ਨੇ ਖੇਤ ਬੇਲਾਂ ਦੀਆਂ, ਬਸ ਲਿਆਂਦੀ ਨਹੀਂ ਹੈਗੇ। ਤੇ ਹੁਣ ਆਪਾਂ ਇਹਦੇ ਵਿੱਚ ਨਾ ਕੁੰਡੇ ਦੇ ਵਿੱਚ ਚਟਣੀ ਰੱਖ ਦਾਂਗੇ, ਵਿੱਚ ਅਦਰਕ ਪਾ ਲਾਂਗੇ, ਵਿੱਚ ਪਿਆਜ਼ ਪਾ ਲਾਂਗੇ ਹਨਾ, ਚਟਣੀ ਰੱਖ ਮੱਖਣੀ ਨਾਲ ਚਟਣੀ ਬਹੁਤ ਵਧੀਆ ਲੱਗਦੀ ਹੈ।
ਆ ਹੁਣੀਆਂ ਚੱਲ।
ਹਾਂ
ਆਹੋ।
ਆਹੋ, ਅੱਜ ਅਸੀਂ ਬਸ ਕੁੰਡੇ ਵਾਲੀ ਦਾਲ ਬਣਾਈ ਹੈ। ਦਾਲ ਲਾ ਲਓ ਤੇ ਸਬਜ਼ੀ ਨੂੰ ਵਧੀਆ ਲੱਗਦੀ ਹੈ। ਦੋ ਦੋ ਰੋਟੀਆਂ ਚਟਣੀ ਨਾਲ ਤਾਂ ਵੱਧ ਖਾਧੀਆਂ ਜਾਂਦੀਆਂ ਨੇ।
ਮੈਨੂੰ ਤਾਂ ਹੁਣ ਹੀ ਲਾ ਦੇ।
ਰੋਟੀ ਲਾ ਦੇਣੀ ਨਾ ਹੁਣ ਉਹ ਟਾਈਮ ਆ ਨਾ ਉਹ ਟਾਈਮ।
ਨਹੀਂ, ਚਲ ਮੈਂ ਬਾਅਦ ਚ ਖਾ ਲੂੰਗੀ।
ਰੋਜ਼ ਬਸ ਇਹੀ ਵੇਲੇ ਆਇਆ ਕਰੋ ਹੁਣ।
ਹੂੰ।
ਲੋ ਜੀ, ਅੱਜ ਤਾਂ ਕੰਮਾਂ ਨੂੰ ਵੀ ਅੱਧੀ ਰਾਤ ਹੋ ਗਈ ਗੋਹੇ ਨੂੰ। ਪਰਸੋਂ ਤਾਂ ਫਿਰ ਮੇਰੀ ਹੈਲਪਰ ਭੈਣ ਆ ਜੂ, ਪੁੱਛੀ ਆ ਗੋਹੇ ਲਈ ਕੋਈ। ਮੈਂ ਤਾਂ ਦੁਬਾਰੇ ਫੇਰ ਦਰਦ ਹੋਣ ਲੱਗ ਗਿਆ। ਜੇ ਗੋਹੇ ਵਾਲੀ ਹੈਲਪਰ ਭੈਣ ਪੁੱਛੀ ਆ ਕਿ ਉਹ ਆ ਜੂਗੀ ਤੇ ਦੋ ਦਿਨ ਔਖੇ ਸੌਖੇ ਸਿੱਟ ਲੈਣੇ ਆ। ਪਹਿਲਾਂ ਮੈਂ ਧਾਰਾਂ ਚੋਣ ਲੱਗ ਗਈ, ਜਿੱਥੇ ਵੇਲਾ ਹੋ ਗਿਆ ਕੰਮਾਂ ਨੂੰ। ਸੰਭਰ ਤੜਕੇ ਲਵਾਂਗੀ, ਮੋਟਾ ਮੋਟਾ ਇਕੱਠਾ ਕਰਕੇ ਸਿੱਟ ਲੈਣਾ। ਇਹ ਹਾਏ, ਬਾਹ ਵੇਲਾ ਹੋ ਗਿਆ ਥੋੜਾ ਨੀ ਨਾ ਕੋਈ ਜੋਤ ਜੋਤ ਕਰਨੀ। ਗੋਹੇ ਵਾਲਾ ਬੱਠਲ ਨਾ ਕੱਢ ਕੇ ਰੱਖਿਆ ਸਵੇਰ ਵਾਸਤੇ ਫੀਡ। ਨਹੀਂ, ਇਹਦੇ ਚ ਬੋਰੀਆਂ 'ਚ ਹੱਥ ਮਾਰਨਾ ਪੈਂਦਾ। ਬੈਠ ਗਈ ਮੈਂ ਤਾਂ ਰੱਜ ਕੇ। ਹਾਏ, ਚਲੋ ਜੀ, ਆਪਾਂ ਗੋਹਾ ਸਿੱਟ ਲਈਏ ਹਨਾ, ਸਵੇਰਾ ਹੋ ਗਿਆ। ਲੋ ਜੀ, ਇਹ ਟਾਈਮ ਹੈ ਸਾਢੇ ਛੇ ਹੋ ਗਏ ਨੇਗੇ ਤੇ ਆਪਣੇ ਕੰਮ ਧੰਦੇ ਨਿਬੜ ਗਏ ਨੇ ਤੇ ਰੋਟੀ ਵੀ ਖਾ ਲਈ ਅੱਧੇ ਪਰਿਵਾਰ ਨੇ ਤੇ ਨਹਾ ਕੇ ਸ਼ਾਂਤੀ ਜੀ ਆ ਜਾਂਦੀ ਸਾਰਾ ਕੰਮ ਕਰਕੇ ਹਨਾ। ਤੇ ਹੁਣ ਸੁਰਤ ਜੀ ਆ ਗਈ ਨਹਾ ਕੇ ਤੇ ਆਪਾਂ ਲਾਉਣਾ ਜੀ ਜੋਤ ਧੂਪ। ਥੋੜਾ ਜਿਹਾ ਲੇਟ ਹੋ ਗਈ ਜੋਤ ਧੂਪ ਆਪਣੀ। ਤੇ ਬਾਬਾ ਜੀ ਰਹਿਰਾਸ ਦਾ ਪਾਠ ਪੜ੍ਹ ਪੜ੍ਹ ਹਟੇ ਤੇ ਅਰਦਾਸ ਹੋਣ ਲੱਗ ਗਈ ਆ ਗੁਰਦੁਆਰਾ ਸਾਹਿਬ। ਤੇ ਵੀਡੀਓ ਐਂਡ ਰਹਿੰਦਾ ਸੀ ਕਰਨ ਨਾਲ, ਮੈਂ ਕਿਹਾ ਚਲੋ ਆਪਾਂ ਐਂਡ ਕਰ ਦਿੰਦੇ, ਕੰਮ ਧੰਦੇ ਹੋ ਗਏ ਨੇਗੇ। ਜਦੋਂ ਹਨਾ ਸਰੀਰ ਡਾਊਨ ਹੋਵੇ, ਹੌਲੀ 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 ਘਬਰਾਹਟ ਜਿਹੀ ਵੀ ਵੱਧ ਹੁੰਦੀ ਆ ਹਨਾ, ਐਂ ਹੋ ਜਾਂਦਾ ਵੀ ਕੀ ਕੰਮ ਕਰੀਏ ਕੀ ਛੱਡੀਏ, ਤੇ ਜਦੋਂ ਹੁੰਦਾ ਨਹੀਂ ਹੈਗਾ, ਪਤਾ ਨਹੀਂ ਕੀ ਗੱਲ। ਅੱਜ ਮੇਰੇ ਤਾਂ ਬਹੁਤ ਹੀ ਮਨ ਉਹ ਹੋਇਆ ਪਿਆ ਗਾ, ਸਰੀਰ ਡਾਊਨ, ਮਨ ਜਦੋਂ ਸਰੀਰ ਡਾਊਨ ਹੋਵੇ ਫਿਰ ਮਨ ਵੀ ਨਾਲ ਦੀ ਨਾਲ ਡਾਊਨ ਹੋ ਜਾਂਦਾ, ਜਮੀ ਕਿਸੇ ਨਾਲ ਗੱਲ ਕਰਨ ਨੂੰ ਜੀ ਨਹੀਂ ਕਰਦਾ। ਪਤਾ ਨਹੀਂ ਕੀ ਹੋਇਆ ਕੀ ਨਾ। ਮੈਂ ਤਾਂ ਦਵਾਈ ਨਾਲ ਥੋੜ੍ਹੇ ਦਿਨ ਠੀਕ, ਜਿੰਨੇ ਦਿਨ ਦਵਾਈ ਖਾਂਦੀ ਰਹੀ ਹਾਂ ਠੀਕ ਰਹੀ, ਹੁਣ ਫਿਰ ਉਹੀ ਹਾਲ ਹੋ ਗਿਆ ਤੇ ਰੋਟੀ ਖਾ ਲੈਣੀ ਸਾਹ ਨਹੀਂ ਆਉਂਦਾ, ਪਤਾ ਨਹੀਂ ਕੀ ਗੱਲ। ਹੁਣ ਦੇਖ ਦਿਆਂਗੇ, ਡਾਕਟਰ ਬਦਲ ਦਿਆਂਗੇ। ਉਹ ਡਾਕਟਰ ਨੇ ਕਿਹਾ ਵੀ ਬਸ ਭਾਈ ਦਵਾਈ ਨਾ ਲੈਣ ਆਈ, ਮੈਂ ਵਧੀਆ ਦਵਾਈ ਛੱਡ ਦਿੱਤੀ, ਵੀਹ ਦਿਨ ਵਧੀਆ ਰਹੀਆਂਗੀ ਠੀਕ, ਫਿਰ ਪਤਾ ਨਹੀਂ ਕੀ ਹੋ ਗਿਆ, ਉਦੋਂ ਬਾਅਦ ਫਿਰ ਉਹੀ ਹਾਲ ਹੋ ਗਿਆ। ਤੇ ਬੀਬੀ ਨੇ ਮੰਜਾ ਲਿਆਂਦਾ ਸੀਗਾ, ਉਹ ਅੱਧਾ ਕੁ ਤਣਿਆ ਹੈਗਾ। ਮੈਂ ਬੀਬੀ ਨੂੰ ਕਿਹਾ ਸੀ ਮੈਂ ਹੁਣ ਖੜ੍ਹ ਜਾ ਦੋ ਦਿਨ ਹਨਾ, ਫਿਰ ਆਪਾਂ ਇਹਨੇ ਮੇਰਾ ਸਰੀਰ ਠੀਕ ਹੋ ਜੂ ਨਾ। ਇਹ ਮੈਂ ਕਿਹਾ ਇੱਕ ਕਮਰਾ ਚ ਬਾਹਰ ਰਹਿਣਾ, ਅੱਜ ਝਾੜਿਆ ਨਹੀਂ ਗਿਆ, ਕੱਲ੍ਹ ਨੂੰ ਦੇਖੂੰਗੀ ਸਰੀਰ ਠੀਕ ਰਿਹਾ ਹੌਲੀ ਹੌਲੀ ਝਾੜ ਦੂੰ। ਇੱਕ ਕੋਈ ਹੈਲਪਰ ਭੈਣ ਨਹੀਂ ਮਿਲਦੀ, ਚਲੋ ਆਪਾਂ ਨੂੰ ਗੋਹੇ ਵਾਲੀ ਭੈਣ ਤਾਂ ਜਿਹੜੀ ਆਪਣੇ ਕੰਮ ਕਰਦੀ ਹੁੰਦੀ ਉਹੀ ਆਊਗੀ। ਹੁਣ ਤੇ ਕੌਣ, ਪਹਿਲਾਂ ਮੈਂ ਐ ਨਹੀਂ ਸੀ ਕਿਹਾ ਵਿਚਾਰੀ ਨੇ, ਉਹਨੇ ਨਾ ਅੱਖ 'ਚ ਲੈਂਚ ਪਵਾਇਆ ਸੀਗਾ, ਦੋ ਮਹੀਨੇ ਹੋ ਗਏ ਹੁਣ ਤਾਂ ਪਵਾਏ ਨੂੰ। ਇਦੋਂ ਪਹਿਲਾਂ ਮੈਂ ਤਾਂ ਨਹੀਂ ਕਿਹਾ ਵਿਚਾਰੀ ਨੂੰ, ਫਿਰ ਭਾਰ ਪਊ ਇਹਦਾ, ਉਹਨੇ ਵੀ ਬਚਤ ਰੱਖਣੀ ਸੀ ਹਨਾ। ਹੁਣ ਜਵਾਬ ਤਾਂ ਵਿਚਾਰੀ ਉਹ ਕਾਹਨੂੰ ਦਿੰਦੀ ਹੈਗੀ, ਉਹਦੀ ਆਖੇ ਲੱਗ ਜਾਂਦੀ ਹੈਗੀ, ਆ ਜਾਂਦੀ ਹੈਗੀ ਜਦੋਂ ਵੀ ਮਰਜ਼ੀ ਕਦੋਂ ਮਰਜ਼ੀ ਸੱਦ ਲਓ ਉਹਨੂੰ। ਤੇ ਹੁਣ ਪਰਸੋਂ ਤੋਂ ਆਇਆ ਕਰੂਗੀ, ਸੰਗਰਾਂਦ ਵਾਲੇ ਦਿਨ ਆ ਜੂਗੀ। ਚਲੋ ਹੁਣ ਮੈਂ ਨਾ ਹੈਲਪਰ ਭੈਣ ਨੂੰ ਰੱਖੂੰਗੀ ਗੋਹੇ ਤੇ ਸਿਆਲੋ ਸਿਆਲ ਜੀ, ਆਪਣਾ ਸਰੀਰ ਠੀਕ ਰਹੇ। ਉਹੀ ਗੱਲ ਹੈ ਜੀ, ਸਰੀਰ ਠੀਕ ਨਾਲ ਹੀ ਆ, ਜਿੰਨਾ ਚਿਰ ਠੀਕ ਆ ਹਨਾ। ਚੱਲ ਨਹੀਂ ਹੁੰਦੇ ਆਪਾਂ ਸਮਾਰ ਕੇ ਉਹਨੂੰ ਸਿਆਲੋ ਸਿਆਲ ਆਪਾਂ ਰੱਖ ਲਵਾਂਗੇ। ਇੱਕ ਸਿਆਲ 'ਚ ਪ੍ਰੋਗਰਾਮ ਬਹੁਤ ਜ਼ਿਆਦਾ ਹੁੰਦੇ ਨੇ, ਇੱਕ ਫਿਰ ਸਰੀਰ ਡਾਊਨ ਹੋ ਜਾਂਦਾ, ਸਾਰੇ ਪਾਸੇ ਜਾਣਾ ਪੈਂਦਾ ਆਪਾਂ ਨੂੰ ਹਨਾ। ਤੇ ਚਲੋ ਆਪਾਂ ਨੂੰ ਭੈਣ ਮਿਲ ਗਈ ਆ ਮਾਸੀ, ਤੇ ਵਿਚਾਰੀ ਜਵਾਬ ਤੋਂ ਕਾਹਨੂੰ ਦਿੱਤੀ, ਅਸੀਂ ਆਪ ਹੀ ਤੇ ਉਹਨੂੰ ਪੁੱਛਿਆ ਵੀ ਚਲੋ ਉਹਨੇ ਲੈਂਚ ਪਵਾਇਆ ਗਾ ਅੱਖ 'ਚ ਹਨਾ, ਆਪਦੇ ਵਰਗਾ ਹੀ ਹੁੰਦਾ, ਢਿੱਲ ਮੱਠ ਹੋ ਕੇ ਹਟੀ, ਹੁਣ ਬਿਮਾਰ ਸੀਗੀ। ਨਹੀਂ ਉਹ ਅੱਜ ਵੀ ਆ ਜਾਂਦੀ ਵਿਚਾਰੀ, ਅੱਜ ਕਹਿੰਦੀ ਹਜੇ ਮੈਨੂੰ ਬੁਖਾਰ ਚੜਿਆ ਪਿਆ ਸੀ। ਆਖਿਆ ਚੱਲ ਦੋ ਦਿਨ ਬੁਖਾਰ ਠੀਕ ਕਰ ਲੈ ਹਨਾ, ਵੀ ਫਿਰ ਆ ਜਾਇਆ ਕਰੀਂ।
ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and, ਫਿਰ ਮੈਨੂੰ ਹੈ ਸਾਨੂੰ ਹੋਰ ਵੀ ਹੈਲਪ ਹੋ ਜੂਗੀ, ਉਹੀ ਦਿਨ ਛੋਟੇ ਹੋ ਜਾਣਗੇ ਹਨਾ, ਇੱਕੋ ਹੀ ਗੱਲ ਹੈਗੀ। ਤੇ ਚਲੋ ਜੀ, ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਤੇ ਮੂੰਹ ਨੇਰਾ ਜਿਹਾ ਚਵਾਖੜਾ ਜਿਹਾ ਹੋ ਗਿਆ। ਤੇ ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।